ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V9 Canada channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਲੈ ਕੇ ਹਾਜ਼ਰ ਹਾਂ programme The North Punjabi News Show, ਜਿੱਥੇ ਗੱਲਬਾਤ ਅਸੀਂ ਕੈਨੇਡਾ ਅਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਹਾਂ Mandeep Singh Tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V9 Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਹੀ ਸਾਡੇ ਦਰਸ਼ਕਾਂ ਨੂੰ ਅਪੀਲ ਕਿ ਤੁਸੀਂ ਬਹੁਤ ਸਾਰੇ ਜਿਹੜੇ ਦਰਸ਼ਕ ਹਰ ਰੋਜ਼ ਪ੍ਰੋਗਰਾਮ ਦੇਖਦੇ ਹੋ, ਪਰ ਸਬਸਕ੍ਰਾਈਬ ਉਹਨਾਂ ਚੋਂ ਬਹੁਤ ਘੱਟ ਸਾਡੇ ਦਰਸ਼ਕਾਂ ਨੇ ਕੀਤਾ ਹੈ। ਸੋ ਸਾਰਿਆਂ ਨੂੰ ਅਪੀਲ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਜੀ, ਤੇ ਨਾਲ ਹੀ ਮਨਦੀਪ ਜੀ ਦੱਸ ਦਿਓ ਕਿ ਅੱਜ ਦੇ ਦਿਨ ਕਿਹੜੀਆਂ ਤਮਾਮ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ?
ਜੀ ਬਿਲਕੁਲ, ਅੱਜ ਦਾ ਦਿਨ ਬਹੁਤ ਵੱਡਾ ਸੀਗਾ। ਅੱਜ 2 ਅਪ੍ਰੈਲ ਆ ਤੇ ਲਿਬਰੇਸ਼ਨ ਡੇ ਕਰਕੇ ਟਰੰਪ ਸਾਹਿਬ ਮਨਾ ਰਹੇ ਸੀਗੇ, ਜਿੱਥੇ ਉਹਨਾਂ ਨੇ ਪੂਰੀ ਦੁਨੀਆ ਤੇ tariff ਲਾਉਣ ਦਾ ਐਲਾਨ ਕਰ ਦਿੱਤਾ ਵੀ ਕਿੱਥੇ ਕਿੰਨੇ ਪਰਸੈਂਟ ਲਾਉਣੇ ਆ। ਉੱਥੇ ਹੀ ਟਰੰਪ ਸਾਹਿਬ ਨੂੰ ਆਪਣੇ ਘਰੋਂ ਬਹੁਤ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ, ਇੱਕ ਵੱਡਾ ਝਟਕਾ ਲੱਗਿਆ। ਸੋ ਸੈਨੇਟ ਨੇ ਇੱਕ ਜਿਹੜਾ ਮਤਾ ਉਹਨਾਂ ਦੇ ਫੈਸਲੇ ਖਿਲਾਫ ਲਿਆਂਦਾ ਸੀ, ਉਹ ਪਾਸ ਕਰਤਾ, ਜਿਸ 'ਚ ਉਹਨਾਂ ਦੀ ਆਪਦੀ ਪਾਰਟੀ ਦੇ ਕੁਝ ਮੈਂਬਰਾਂ ਨੇ ਵੀ ਬਗਾਵਤ ਕੀਤੀ ਆ, ਉਸ ਉੱਤੇ ਗੱਲਬਾਤ ਕਰਾਂਗੇ। ਕੈਨੇਡਾ ਦੀ ਇਲੈਕਸ਼ਨ ਦੇ ਵਿੱਚੋਂ ਇੱਕ ਹੋਰ ਉਮੀਦਵਾਰ ਨੂੰ ਪਿੱਛੇ ਹਟਣਾ ਪਿਆ, ਜੋ ਇਸ ਵਾਰ ਪੰਜਾਬੀ ਆ, ਤੇ ਨਾਲ ਦੀ ਨਾਲ ਇਮੀਗ੍ਰੇਸ਼ਨ ਨਾਲ ਜੁੜੀਆਂ ਹੋਈਆਂ ਕੁਝ ਖਬਰਾਂ ਜੋ ਅਮਰੀਕਾ ਤੋਂ ਆ ਰਹੀਆਂ ਨੇ ਕਿ ਕਿਹੜੇ ਧਰਮ ਦੇ ਲੋਕਾਂ ਨੂੰ ਵੱਧ ਡਿਪੋਰਟ ਜਾਂ ਹੋਣ ਦਾ ਖਤਰਾ ਜਾਪ ਰਿਹਾ, ਤੇ ਇਹਦੇ ਇਲਾਵਾ ਹੋਰ ਜਿਹੜੀਆਂ ਮੋਟੀਆਂ-ਮੋਟੀਆਂ ਖਬਰਾਂ ਨੇ ਉਹ ਅਸੀਂ ਇੰਦਰਪ੍ਰੀਤ ਜੀ ਅੱਜ ਸਾਂਝੀਆਂ ਕਰਾਂਗੇ।
ਜੀ, ਸੋ ਮਨਦੀਪ ਜੀ, ਸਭ ਤੋਂ ਪਹਿਲਾਂ ਤਾਂ tariff ਦੇ ਨਾਲ ਸੰਬੰਧਿਤ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। Tariff ਲਗਾਉਣ ਦਾ ਐਲਾਨ ਕੀਤਾ ਗਿਆ ਸੀ ਕਿ ਅੱਜ ਤੋਂ ਜਿਹੜਾ tariff ਹੈ ਉਹ ਲਗਾ ਦਿੱਤਾ ਜਾਏਗਾ। ਸੋ ਇਸ ਬਾਰੇ ਕੀ ਅਪਡੇਟ, ਉਹ ਵੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿਓ।
ਜੀ ਬਿਲਕੁਲ ਜੀ, ਹੁਣ ਤੋਂ ਜੇਕਰ ਆਪਾਂ 5-10 ਮਿੰਟ ਪਹਿਲਾਂ ਪ੍ਰੋਗਰਾਮ ਸ਼ੁਰੂ ਕਰ ਲੈਂਦੇ ਰਿਕਾਰਡ ਕਰਨਾ, ਤਾਂ ਵੱਡੀ ਖਬਰ ਤਾਂ ਇਹੀ ਸੀ ਕਿ ਜਿਹੜੀ ਇੱਕ ਸ਼ੀਟ ਜਾਰੀ ਕੀਤੀ ਆ ਜਿਹਦੇ ਉੱਤੇ ਵੱਖ-ਵੱਖ ਮੁਲਕਾਂ ਦੇ ਨਾਮ ਲਿਖੇ ਆ, ਉੱਤੇ ਭਾਰਤ ਦਾ ਵੀ ਨਾਮ ਆ, ਪਰ ਉਹਦੇ ਚੋਂ ਕੈਨੇਡਾ ਤੇ ਮੈਕਸੀਕੋ ਦਾ ਨਾਮ ਗਾਇਬ ਆ। ਆਪਾਂ ਉਹ ਖਬਰ ਤੇ ਚਰਚਾ ਕਰਨੀ ਸੀ, ਪਰ ਉਹ ਖਬਰ ਹੁਣ ਖਿਸਕ ਕੇ ਇੰਦਰਪ੍ਰੀਤ ਜੀ ਦੂਜੇ ਨੰਬਰ ਤੇ ਚੱਲ ਗਈ ਆ। ਪਹਿਲਾਂ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਅੱਜ ਅਮਰੀਕਾ ਦੇ ਵਿੱਚ ਜਿਹੜੀ ਸੈਨੇਟ ਨੇ ਇੱਕ ਬਿੱਲ ਪਾਸ ਕੀਤਾ ਆ, ਇੱਕ ਮਤਾ ਪਾਸ ਕੀਤਾ ਆ। ਇਹ ਜਿਹੜਾ ਮਤਾ ਸੀਗਾ, ਇਹ ਅਸੀਂ ਕਹਿ ਸਕਦੇ ਹਾਂ ਕਿ ਅਮਰੀਕਾ ਦੇ ਜਿਹੜੇ ਨਵੇਂ ਰਾਸ਼ਟਰਪਤੀ ਨੇ ਡੋਨਲਡ ਟਰੰਪ, ਜਿਹਨਾਂ ਨੂੰ ਹਾਲੇ ਕੁਝ ਹੀ ਮਹੀਨੇ ਹੋਏ ਆਪਣਾ ਅਹੁਦਾ ਸਾਂਭਿਆ ਹੋਇਆ, ਉਹਨਾਂ ਦੀ ਪਹਿਲੀ ਪੋਲੀਟੀਕਲੀ ਅਸੀਂ ਹਾਰ ਵੀ ਮੰਨ ਸਕਦੇ ਹਾਂ ਤੇ ਵੱਡਾ ਝਟਕਾ ਵੀ ਮੰਨ ਸਕਦੇ ਹਾਂ, ਕਿਉਂਕਿ ਕੈਨੇਡਾ ਤੇ tariff ਲਾਉਣ ਨੂੰ ਲੈ ਕੇ ਜਿਹੜਾ ਸੀਗਾ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਸੀ। ਆਪਾਂ ਵਾਰ-ਵਾਰ ਜ਼ਿਕਰ ਇਸ ਗੱਲ ਦਾ ਕਰਦੇ ਰਹੇ ਹਾਂ ਇਸ ਪ੍ਰੋਗਰਾਮ ਦੇ ਵਿੱਚ ਕਿ ਉੱਥੇ ਦੇ ਲੋਕ ਜਿਹੜੇ ਨੇ ਜਾਂ ਕੈਨੇਡਾ ਦੇ ਲੋਕ ਜਿਹੜੇ ਨੇ ਇਸ ਉੱਤੇ ਕਿਸ ਤਰੀਕੇ ਨਾਲ ਰਿਐਕਟ ਕਰ ਰਹੇ ਨੇ, ਲੋਕਾਂ ਦਾ ਨੁਕਸਾਨ ਦੋਨੇ ਪਾਸੇ ਹੋ ਰਿਹਾ ਸੀਗਾ। ਸੋ ਇਸ ਸਾਰੀ ਭਾਵਨਾ ਨੂੰ ਸਮਝਦੇ ਹੋਏ ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਜਿਹੜਾ ਇੱਕ ਬਿੱਲ ਜਿਹੜਾ ਸੀ, ਮਾਫ ਕਰਨਾ, ਇੱਕ ਮਤਾ ਜਿਹੜਾ ਸੀ ਉਹ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਇਹ ਮੰਗ ਰੱਖੀ ਗਈ ਸੀ ਕਿ ਘੱਟੋ ਘੱਟ ਜੋ ਇਸ ਵਕਤ tariff ਵਾਰ ਜਿਹੜੀ ਚੱਲ ਰਹੀ ਹੈ, ਇਹਦੇ ਵਿੱਚ ਕੈਨੇਡਾ ਨੂੰ ਸ਼ਾਮਲ ਨਾ ਕੀਤਾ ਜਾਵੇ, ਭਾਵ ਕਿ ਜਿੰਨਾ ਵੀ tariff ਕੈਨੇਡਾ ਤੇ ਲਾਇਆ ਗਿਆ ਇਸ ਨੂੰ ਖਤਮ ਕੀਤਾ ਜਾਵੇ। ਸੋ ਇੱਕ ਡੈਮੋਕ੍ਰੈਟਿਕ ਮੈਂਬਰ ਵੱਲੋਂ, ਸੈਨੇਟਰ ਵੱਲੋਂ ਜਿਹੜਾ ਸੀ ਇਹ ਮਤਾ ਲਿਆਂਦਾ ਗਿਆ ਸੀਗਾ।
ਤੇ ਇਸ ਮਤੇ ਨੂੰ ਪਾਸ ਹੋਣ ਦੇ ਲਈ ਰਿਪਬਲਿਕਨ ਪਾਰਟੀ ਦੇ ਸੈਨੇਟਰ ਜਿਹੜੇ ਸੀ ਉਹਨਾਂ ਦੀ ਵੀ ਲੋੜ ਸੀ, ਕਿਉਂਕਿ ਜਿਹੜੀ ਮੈਜੋਰਟੀ ਹਾਊਸ ਦੇ ਵਿੱਚ ਉਹ Trump ਸਾਹਿਬ ਦੀ ਪਾਰਟੀ ਕੋਲ ਆ। 51 ਮੈਂਬਰ ਇਹਨਾਂ ਦੇ ਨੇ, 47 ਉਹਨਾਂ ਦੇ ਨੇ ਡੈਮੋਕ੍ਰੈਟਿਕਸ ਦੇ। ਪਰ ਇੰਦਰਪ੍ਰੀਤ ਜੀ, ਇਹ ਜਿਹੜਾ ਮਤਾ ਸੀ ਅੱਜ ਇਹ 51 ਦੇ ਮੁਕਾਬਲੇ 48 ਵੋਟਾਂ ਨਾਲ ਜਿਹੜਾ ਸੀ ਉਹ ਪਾਸ ਹੋ ਗਿਆ, ਜਿਹਦਾ ਮਤਲਬ ਇਹ ਆ ਕਿ ਚਾਰ ਜਿਹੜੇ ਸੈਨੇਟਰ ਸੀਗੇ, ਚਾਰ ਉਹ Trump ਹੋਣਾਂ ਦੀ ਪਾਰਟੀ ਵਿੱਚੋਂ ਨਿਕਲ ਕੇ ਡੈਮੋਕ੍ਰੈਟਿਕ ਵਾਲੇ ਪਾਸੇ ਜਾ ਕੇ ਉਹਨਾਂ ਨੇ ਅੱਜ VOTING ਕੀਤੀ ਆ, ਕ੍ਰਾਸ VOTING ਹੋਈ ਆ। ਤੇ ਇਸ ਤੋਂ ਬਾਅਦ ਜਿਹੜਾ ਸੀ ਇਹ ਮਤਾ ਹੁਣ ਜੋ ਕੈਨੇਡਾ ਨੂੰ ਇੱਕ ਵੱਡੀ ਰਾਹਤ ਦੇਣ ਵਾਲਾ, ਕੈਨੇਡਾ ਦੇ ਆਮ ਲੋਕਾਂ ਨੂੰ ਰਾਹਤ ਦੇਣ ਵਾਲਾ, ਉਹ ਮਤਾ ਜਿਹੜਾ ਪਾਸ ਹੋ ਗਿਆ। ਹੁਣ ਤੋਂ ਕੁਝ ਇੱਕ ਮਿੰਟ ਪਹਿਲਾਂ ਜਿਹੜਾ ਇਹ ਮਤਾ ਇਸ ਸਮੇਂ ਸੈਨੇਟ ਦੇ ਵਿੱਚ ਪਾਸ ਹੋਇਆ, ਜਿਹਦੇ ਵਿੱਚ ਇਸ ਮਤੇ ਦੇ ਹੱਕ 'ਚ 51 ਵੋਟਾਂ ਪਈਆਂ, ਇਹਦੇ ਵਿਰੋਧ 'ਚ 48 ਵੋਟਾਂ ਪਈਆਂ। ਸੋ ਅਸੀਂ ਪੋਲੀਟੀਕਲੀ ਵੀ ਕਹਿ ਸਕਦੇ ਹਾਂ ਕਿ ਇੱਕ ਬਗਾਵਤ ਜਿਹੜੀ ਆ ਆਪਣੇ ਹੀ ਜਿਹੜੇ ਸੈਨੇਟਰ ਸੀਗੇ Trump ਸਾਹਿਬ ਦੇ, ਹਲੇ ਤਾਂ ਕੁਝ ਮਹੀਨੇ ਹੋਏ ਆ ਉਹਨਾਂ ਨੂੰ ਰਾਸ਼ਟਰਪਤੀ ਬਣਿਆ ਤੇ ਕੁਝ ਹੀ ਮਹੀਨਿਆਂ ਵਿੱਚ ਉਹਨਾਂ ਦੇ ਜਿਹੜੇ ਇਹ ਚਾਰ ਸੈਨੇਟਰ ਸੀਗੇ ਉਹਨਾਂ ਨੂੰ ਛੱਡ ਕੇ ਵਿਰੋਧੀ ਪਾਰਟੀ ਦੇ ਹੱਕ ਵਿੱਚ ਖੜੇ ਨਜ਼ਰ ਆ ਰਹੇ ਨੇ। ਸੋ ਇਹਦਾ ਇੱਕ ਕਾਰਨ ਇੰਦਰਪ੍ਰੀਤ ਜੀ ਇਹ ਵੀ ਸੀ ਕਿ ਇਹਨਾਂ ਸੈਨੇਟਰ, ਜਿਹਨਾਂ ਵਿੱਚ ਇੱਕ ਅਲਾਸਕਾ ਦਾ ਸੈਨੇਟਰ ਵੀ ਜਿਹੜਾ ਉਹ ਸ਼ਾਮਲ ਆ, ਸੋ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਸੂਬਿਆਂ ਦੇ ਵਿੱਚ ਜਿਹੜਾ ਸੀਗਾ ਨੁਕਸਾਨ ਹੋ ਰਿਹਾ ਸੀ ਆਮ ਲੋਕਾਂ ਦਾ, ਕਿਉਂਕਿ ਕੈਨੇਡੀਅਨ ਲੋਕਾਂ ਨੇ ਜਿਹੜਾ ਸੀ ਉਹ ਘਟਾ ਦਿੱਤਾ ਸੀ ਬਹੁਤ ਜ਼ਿਆਦਾ ਅਮਰੀਕਾ ਵੱਲੋਂ ਆਉਣਾ, ਔਰ ਇਹ ਵੀ ਸੰਭਾਵਨਾ ਤਲਾਸ਼ ਰਹੇ ਸੀਗੇ ਕਿ ਜਿਹੜੀਆਂ ਅਸੀਂ ਅਮਰੀਕਾ ਦੀਆਂ ਬਣੀਆਂ ਵਸਤਾਂ ਆ ਉਹ ਨਾ ਖਰੀਦੀਏ, ਕੈਨੇਡਾ ਦੀਆਂ ਵਸਤਾਂ ਖਰੀਦੀਏ। ਸੋ ਕਿਤੇ ਨਾ ਕਿਤੇ ਸੇਕ ਜਿਹੜਾ ਸੀ ਇਸ tariff ਵਾਰ ਦਾ ਉਹ ਅਮਰੀਕਾ ਦੇ ਵਿੱਚ ਲੋਕਾਂ ਨੂੰ, ਵੱਖ-ਵੱਖ ਸੂਬਿਆਂ ਦੇ ਲੋਕਾਂ ਨੂੰ ਲੱਗ ਰਿਹਾ ਸੀਗਾ। ਸੋ ਉਸ ਭਾਵਨਾ ਨੂੰ ਸਮਝਦੇ ਹੋਏ, ਔਰ ਇਸ ਤੋਂ ਇਲਾਵਾ ਬਹੁਤ ਲੰਬੀਆਂ ਲੰਬੀਆਂ ਤਕਰੀਰਾਂ ਵੀ ਹੋਈਆਂ ਇੰਦਰਪ੍ਰੀਤ ਜੀ ਹਾਊਸ ਦੇ ਵਿੱਚ, ਜਿਹੜਾ ਸੀ ਇੱਕ ਇਤਿਹਾਸਿਕ ਦੋਸਤੀ ਜਿਹੜੀ ਹੈ, ਇੱਕ ਜਿਹੜੀ ਸਾਂਝੀਵਾਲਤਾ ਹੈ ਕੈਨੇਡਾ ਤੇ ਅਮਰੀਕਾ ਦੀ, ਉਹਦੇ ਜਿਹੜੇ ਸੀ ਉਹ ਸੋਹਲੇ ਗਾਏ ਗਏ। ਸੋ ਲੰਬੀਆਂ ਤਕਰੀਰਾਂ ਹੋਈਆਂ, ਜਿਸ ਤੋਂ ਬਾਅਦ ਫਿਰ VOTING ਹੋਈ ਤੇ VOTING ਦੇ ਵਿੱਚ Trump ਸਾਹਿਬ ਨੂੰ ਵੱਡਾ ਤੇ ਕਰਾਰਾ ਝਟਕਾ ਲੱਗਾ ਆ। ਸੋ ਹੁਣ ਇੰਦਰਪ੍ਰੀਤ ਜੀ ਦੇਖਦੇ ਹਾਂ ਕਿ ਅਮਲੀ ਤੌਰ ਤੇ ਇਹ ਜਿਹੜਾ ਮਤਾ ਪਾਸ ਹੋਇਆ ਕਿਵੇਂ ਲਾਗੂ ਹੁੰਦਾ, ਕਿ ਜਿਹੜੇ ਹੁਣ ਤੱਕ tariff, ਹਾਲਾਂਕਿ ਜਿਹੜੀ ਅੱਜ tariff ਦੇ ਐਲਾਨ ਕੀਤੇ ਨੇ ਲਿਬਰੇਸ਼ਨ ਡੇ ਦੇ ਉੱਤੇ, ਉਹਦੇ ਵਿੱਚ ਕੈਨੇਡਾ ਨੂੰ ਕੋਈ ਖਾਸ ਪ੍ਰਭਾਵ ਕੈਨੇਡਾ ਉੱਤੇ ਉਹਦਾ ਨਹੀਂ ਪੈ ਰਿਹਾ ਸੀਗਾ। ਉਹਦੇ ਵੀ ਆਪਾਂ ਅਗਲੀ ਖਬਰ 'ਚ ਚਰਚਾ ਕਰਦੇ ਹਾਂ। ਪਰ ਇੰਦਰਪ੍ਰੀਤ ਜੀ, ਫੇਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੇ ਹੁਣ ਤੱਕ ਜਿਹੜੇ tariff ਲਾਏ ਹੋਏ ਨੇ, ਜੋ ਕੁਝ ਕੁ ਵਸਤਾਂ ਤੇ ਲੱਗੇ ਹੋਏ ਨੇ, ਉਹਨਾਂ ਤੋਂ ਪਹਿਲਾਂ ਕੁਝ ਨੂੰ ਐਗਜ਼ੈਂਪਟ ਕਰ ਦਿੱਤਾ ਗਿਆ ਸੀਗਾ। ਸੋ ਹੁਣ ਦੇਖਣਾ ਇਹ ਬਣਦਾ ਕਿ ਉਹ ਕਿਸ ਤਰੀਕੇ ਨਾਲ ਹਟਾਏ ਜਾਂਦੇ ਨੇ, ਇਹਦੇ ਉੱਤੇ ਡੋਨਲਡ Trump ਕੀ ਐਕਸ਼ਨ ਲੈਂਦੇ ਨੇ। ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਥੋੜ੍ਹੀ ਨਿਰਾਸ਼ਾ ਜ਼ਰੂਰ ਹੋਵੇਗੀ ਕਿ ਉਹਨਾਂ ਦੀ ਆਪਣੀ ਪਾਰਟੀ ਦੇ ਬੰਦੇ ਤੇ ਉਹਨਾਂ ਦੀ ਜਿਹੜੀ ਨੀਤੀ ਆ ਉਹ ਸੈਨੇਟ ਦੇ ਵਿੱਚ ਜਿਹੜੀ ਉਹ ਫੇਲ ਹੋ ਗਈ ਆ ਤੇ ਉਹਨਾਂ ਨੂੰ ਕਰਾਰਾ ਝਟਕਾ ਲੱਗਾ।
ਜੀ ਬਿਲਕੁਲ ਮਨਦੀਪ ਜੀ, ਜਿਸ ਤਰ੍ਹਾਂ ਕਾਫੀ ਵੋਟਾਂ ਦੇ ਵੱਡੇ ਫਰਕ ਦੇ ਨਾਲ ਡੋਨਲਡ Trump ਦੀ ਜਿੱਤ ਹੋਈ ਸੀ, ਉਹਨਾਂ ਨੂੰ ਜਿੱਤ ਮਿਲੀ ਸੀ, ਤੇ ਹੁਣ ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਨੀਤੀਆਂ ਨੇ ਤੇ ਕਿਤੇ ਨਾ ਕਿਤੇ ਉਹਨਾਂ ਦੇ ਆਪਣੇ ਪਾਰਟੀ ਦੇ ਹੀ ਬੰਦੇ ਉਸ ਦਾ ਕਿਤੇ ਨਾ ਕਿਤੇ ਅਸੀਂ ਦੇਖਿਆ ਕਿ ਵਿਰੋਧ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਨਾਲ ਹੀ ਮਨਦੀਪ ਜੀ, tariff ਦੇ ਬਾਰੇ ਵੀ ਹੁਣ ਦੱਸ ਦਿਓ ਕਿ tariff ਦੇ ਬਾਰੇ ਕੀ ਹੁਣ ਮੌਜੂਦਾ ਸਮੇਂ ਸਥਿਤੀ ਬਣੀ ਹੋਈ ਹੈ।
ਜੀ ਬਿਲਕੁਲ, ਅੱਜ ਲਿਬਰੇਸ਼ਨ ਡੇ ਦੇ ਮੌਕੇ ਉੱਤੇ ਜਿਵੇਂ ਆਪਾਂ ਦੱਸਿਆ ਸੀਗਾ ਕਿ Trump ਸਾਹਿਬ ਨੇ ਐਲਾਨ ਕੀਤਾ ਸੀ ਕਿ ਜਿੰਨਾ ਜਿੰਨਾ tariff ਉਹਨਾਂ ਉੱਤੇ ਵੱਖ-ਵੱਖ ਕੰਟਰੀਆਂ ਨੇ ਲਾਇਆ ਹੋਇਆ, ਓਨਾ ਓਨਾ ਲਾਉਣਗੇ। ਪਰ ਇਹਦੇ ਵਿੱਚ Trump ਸਾਹਿਬ ਕਹਿੰਦੇ ਕਿ ਮੈਂ ਬਹੁਤ ਦਿਆਨਤਦਾਰੀ ਦਿਖਾਈ ਆ, ਮੈਂ ਜਿੰਨਾ tariff ਸਾਡੇ ਉੱਤੇ ਲੱਗਾ ਹੋਇਆ ਵੱਖ-ਵੱਖ ਮੁਲਕਾਂ ਵੱਲੋਂ, ਅਸੀਂ ਉਸ ਤੋਂ ਅੱਧਾ ਹੀ ਜਿਹੜਾ ਉਹ ਹੋਰਨਾਂ ਮੁਲਕਾਂ ਉੱਤੇ ਲਾਇਆ। ਇੱਕ ਤਾਂ ਵੈਸੇ ਹੀ 10% ਬੇਸ ਲਾਈਨ ਸਾਰੀਆਂ ਹੀ ਚੀਜ਼ਾਂ ਉੱਤੇ tariff ਲਾਉਣ ਦੀ ਗੱਲ ਕੀਤੀ ਜਾ ਰਹੀ ਸੀ। ਇੱਕ ਬਹੁਤ ਇੰਟਰਸਟਿੰਗ ਜਿਹੜੀ ਉਹ ਇੱਕ ਸ਼ੀਟ ਜਿਹੜੀ ਉਹ ਇੰਦਰਪ੍ਰੀਤ ਜੀ ਜਾਰੀ ਕੀਤੀ ਗਈ ਹੈ, ਜਿਹਦੇ 'ਚ ਦੁਨੀਆ ਭਰ ਦੇ ਤਮਾਮ ਜਿਹੜੇ ਸੈਂਕੜੇ ਮੁਲਕ ਹੈਗੇ ਨੇ, ਉਹਨਾਂ ਦੇ ਨਾਮ ਨੇ। ਪਰ ਉਹ 'ਚ ਜਿਹੜੀ ਪਹਿਲੀ ਸ਼ੀਟ ਹੈ, ਜਿਹਦੇ ਇੱਕ ਸ਼ੀਟ ਤੇ 25 ਮੁਲਕਾਂ ਦੇ ਨਾਮ ਆ, ਸੋ ਉਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਸਭ ਤੋਂ ਉੱਤੇ ਚਾਈਨਾ ਦਾ ਨਾਮ ਆ, ਦੂਜੇ ਨੰਬਰ ਤੇ ਯੂਰਪੀਅਨ ਯੂਨੀਅਨ ਦਾ, ਤੀਜੇ ਤੇ ਤਾਈਵਾਨ, ਚੌਥੇ ਤੇ ਜਾਪਾਨ ਤੇ ਮਾਫ ਕਰਨਾ, ਪੰਜਵੇਂ ਤੇ ਜਾਪਾਨ ਤੇ ਚੌਥੇ ਤੇ ਛੇਵੇਂ ਤੇ ਇਹਦਾ ਇੰਡੀਆ ਦਾ ਨਾਮ ਇਹਦੇ ਉੱਤੇ ਹੈਗਾ ਆ। ਸੋ ਇੰਡੀਆ ਦੇ ਉੱਤੇ ਜੇ ਅਸੀਂ ਗੱਲ ਕਰੀਏ ਤਾਂ ਇਸ ਚਾਰਟ ਦੇ ਵਿੱਚ ਲਿਖਿਆ ਹੋਇਆ ਕਿ ਇਸ ਚਾਰਟ ਦੇ ਵਿੱਚ ਕਿ ਇੰਡੀਆ ਨੇ ਜਿਹੜਾ ਅਮਰੀਕਾ ਦੇ ਉੱਤੇ 52% ਦੀ tariff ਲਾਇਆ ਹੋਇਆ ਤੇ ਅਸੀਂ ਉਹਦੇ ਮੁਕਾਬਲੇ ਇੰਡੀਆ ਤੇ 26% ਦੀ tariff ਜਿਹੜਾ ਉਹ ਲਾ ਰਹੇ ਹਾਂ। ਜੋ ਤਮਾਮ ਚੀਜ਼ਾਂ ਇੰਡੀਆ ਤੋਂ ਇੰਪੋਰਟ ਕੀਤੀਆਂ ਜਾਂਦੀਆਂ ਨੇ, ਉਹਦੇ ਉੱਤੇ 26%। ਚੀਨ ਦੇ ਉੱਤੇ ਜਿਹੜਾ ਉਹ 34% ਲਾਇਆ ਗਿਆ, ਕਿਉਂਕਿ ਇਹ ਦੋਸ਼ ਇਹ ਅਮਰੀਕਾ ਦੇ ਕਿ ਚੀਨ ਨੇ ਉਹਨਾਂ ਉੱਤੇ 67% ਲਾਇਆ ਹੋਇਆ, ਅਸੀਂ ਉਹ ਤੋਂ ਅੱਧਾ ਲਾ ਰਹੇ ਹਾਂ। ਯੂਰਪੀਅਨ ਯੂਨੀਅਨ ਤੇ ਦੋਸ਼ ਇਹ ਲਾਇਆ ਕਿ ਉਹਨਾਂ ਨੇ 39% ਲਾਇਆ ਜੀ ਤੇ ਅਸੀਂ ਉਹਨਾਂ ਤੇ 20% ਲਾ ਰਹੇ ਹਾਂ। ਵੀਅਤਨਾਮ ਤੇ 46% ਤੇ ਇਸੇ ਤਰੀਕੇ ਨਾਲ ਤਾਈਵਾਨ ਤੇ 32 ਤੇ ਇੰਡੀਆ ਤੇ ਜਿਹੜਾ ਉਹ 26%, ਫਿਰ ਸਾਊਥ ਕੋਰੀਆ, ਥਾਈਲੈਂਡ, ਇੰਡੋਨੇਸ਼ੀਆ, ਆਪਣੇ ਇੰਗਲੈਂਡ, ਯੂਨਾਈਟਿਡ ਕਿੰਗਡਮ, ਯੂਕੇ, ਬ੍ਰਾਜ਼ੀਲ, ਬੰਗਲਾਦੇਸ਼, ਸੋ ਤਮਾਮ ਮੁਲਕਾਂ ਦੇ ਇੰਦਰਪ੍ਰੀਤ ਜੀ ਨਾਮ ਹੈਗੇ ਆ। ਬਹੁਤ ਲੰਬੀ ਸੂਚੀ ਆ। ਸੋ ਹੁਣ ਦੇਖਦੇ ਹਾਂ ਕਿ ਇਹਦਾ ਅਸਰ ਕਿਸ ਤਰੀਕੇ ਨਾਲ ਬਾਕੀ ਮੁਲਕ ਕਬੂਲਦੇ ਨੇ, ਇਹਦੇ ਜਵਾਬ ਦੇ ਵਿੱਚ ਕੀ ਹੁੰਦਾ, ਕਿਉਂਕਿ ਅਸੀਂ ਚੀਨ ਤੋਂ ਤਾਂ ਉਮੀਦ ਕਰ ਹੀ ਰਹੇ ਹਾਂ ਕਿ ਉਹ ਕਾਫੀ ਇਹਦੇ ਉੱਤੇ ਸਖਤ ਜਿਹੜਾ ਉਹ ਜਵਾਬ ਦੇਵੇਗਾ। ਸੋ ਕੁੱਲ ਮਿਲਾ ਕੇ Trump ਸਾਹਿਬ ਇਹ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਮੈਨੂਫੈਕਚਰਿੰਗ ਆ ਜਾਂ ਹੋਰ ਚੀਜ਼ਾਂ ਨੇ, ਅਸੀਂ ਤਮਾਮ ਜਿਹੜਾ ਕਾਰੋਬਾਰ ਹੈ ਆਪਣਾ ਵਾਪਸ ਅਮਰੀਕਾ ਦੇ ਵਿੱਚ ਲੈ ਕੇ ਆਈਏ ਤਾਂ ਕਿ ਉਹਨਾਂ ਦੇ ਲੋਕਾਂ ਨੂੰ ਫਾਇਦਾ ਹੋਵੇ। ਪਰ ਹੁਣ ਫਾਇਦਾ ਹੁੰਦਾ ਕਿ ਨੁਕਸਾਨ, ਇਹ ਤਾਂ ਸਮਾਂ ਦੱਸੇਗਾ। ਪਰ ਇਸ ਸੂਚੀ ਵਿੱਚ ਕਿਤੇ ਨਾ ਕਿਤੇ ਕੈਨੇਡਾ ਤੇ ਮੈਕਸੀਕੋ ਦਾ ਨਾਮ ਵੀ ਹੋਣਾ ਸੀਗਾ, ਜਾਂ ਅਸੀਂ ਇਹਨੂੰ ਕਿਉਂਕਿ ਕੈਨੇਡਾ ਤੇ ਮੈਕਸੀਕੋ ਦੋ ਬਿਲਕੁਲ ਗੁਆਂਢੀ ਮੁਲਕ ਨੇ ਤੇ ਪੱਕੇ ਭਾਈਵਾਲ ਨੇ। ਸੋ ਇਹ ਇੱਕ ਹੈਰਾਨੀ ਵਾਲੀ ਗੱਲ ਜ਼ਰੂਰ ਸੀ ਕਿ ਇਹਦੇ ਵਿੱਚ ਕੈਨੇਡਾ ਤੇ ਮੈਕਸੀਕੋ ਦਾ ਨਾਮ ਹੈ ਨਹੀਂ ਸੀਗਾ। ਸ਼ਾਇਦ ਕੈਨੇਡਾ ਦਾ ਨਾਮ ਇਸ ਕਰਕੇ ਵੀ ਨਹੀਂ ਹੋ ਸਕਦਾ ਇੰਦਰਪ੍ਰੀਤ ਜੀ, ਕਿਉਂਕਿ ਇੱਕ ਜਿਹੜਾ ਬਿੱਲ ਲਿਆਂਦਾ ਗਿਆ, ਮਾਫ ਕਰਨਾ, ਮਤਾ ਲਿਆਂਦਾ ਗਿਆ, ਮੈਂ ਵਾਰ-ਵਾਰ ਬਿੱਲ ਕਹਿ ਰਿਹਾ, ਜਿਹੜਾ ਮਤਾ ਲਿਆਂਦਾ ਜਾ ਰਿਹਾ ਸੀ ਉਹਦੀ ਭਿਣਕ ਸ਼ਾਇਦ ਜਿਹੜੀ ਉਹ Trump ਸਾਹਿਬ ਨੂੰ ਪੈ ਗਈ ਹੋਊਗੀ ਕਿ ਇਸ ਕਰਕੇ ਵੈਸੇ ਵੀ ਕੈਨੇਡਾ ਦੇ ਨਾਲ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਸੀ ਉਹ ਖਿੱਚਮ ਖਿੱਚੀ ਜਿਹੜੀ ਉਹ ਚੱਲ ਹੀ ਰਹੀ ਸੀਗੀ।
ਜੀ।
ਸੋ ਇਹਨੂੰ ਲੈ ਕੇ ਅੱਜ ਕੈਨੇਡਾ ਦੀ ਲਈ ਰਾਹਤ ਇਹ ਸੀ ਕਿ ਇਸ ਸਾਰੀ ਸ਼ੀਟ ਦੇ ਵਿੱਚੋਂ ਕੈਨੇਡਾ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਹੋ ਰਿਹਾ ਸੀਗਾ। ਇਸ ਗੱਲ ਦੀ ਕੋਈ ਬਹੁਤੀ ਪੁਸ਼ਟੀ ਵੀ ਨਹੀਂ ਹੋ ਰਹੀ ਸੀ, ਪਰ ਇਹ ਨਾਮ ਕੈਨੇਡਾ ਦਾ ਨਹੀਂ ਸੀ, ਮੈਕਸੀਕੋ ਦਾ ਨਾਮ ਵੀ ਇਹਦੇ ਵਿੱਚ ਨਹੀਂ ਆ। ਪਰ ਜਿਹੜੇ ਪਹਿਲਾਂ tariff ਲੱਗੇ ਆ ਮੈਕਸੀਕੋ ਤੇ, ਉਹ ਲੱਗੇ ਰਹਿਣਗੇ। ਪਰ ਕੈਨੇਡਾ ਦੀ ਵੱਡੀ ਰਾਹਤ ਇਹ ਹੈ ਕਿ ਜਿਹੜਾ ਸੈਨੇਟ ਦੇ ਵਿੱਚ ਮਤਾ ਪਾਸ ਹੋ ਗਿਆ, ਜੇ ਉਹ ਮਤਾ ਲਾਗੂ ਹੁੰਦਾ ਤਾਂ ਬਾਕੀ ਦੇ ਜਿਹੜੇ tariff ਆ ਉਹ ਵੀ ਹਟ ਸਕਦੇ ਨੇ। ਬਾਕੀ ਅਸੀਂ ਇਹਦੇ ਸੰਬੰਧੀ ਕੁਝ ਮਾਹਰਾਂ ਨਾਲ ਵੀ ਗੱਲ ਕਰਾਂਗੇ।
ਪਰ ਹੁਣ ਵੀ ਕੁਝ ਇਕਨੋਮਿਸਟ ਕਹਿ ਰਹੇ ਆ ਇੰਦਰਪ੍ਰੀਤ ਜੀ ਕਿ ਜੇਕਰ ਕੈਨੇਡਾ ਉੱਤੇ tariff ਨਹੀਂ ਲੱਗਦੇ ਤੇ ਬਾਕੀ ਮੁਲਕਾਂ ਤੇ tariff ਲੱਗਦੇ ਨੇ, ਤਾਂ ਇਹਦਾ ਫਾਇਦਾ ਵੀ ਕੈਨੇਡਾ ਨੂੰ ਹੋ ਸਕਦਾ ਹੈ।
ਜੀ, ਸੋ ਮਨਦੀਪ ਜੀ, ਇਸ ਤੋਂ ਬਾਅਦ ਅਸੀਂ ਸਿਆਸਤ ਦੇ ਨਾਲ ਜੁੜੀ ਹੋਈ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਜਿਹੜੇ ਇਲੈਕਸ਼ਨਸ ਅਨਾਉਂਸ ਹੋਏ ਨੇ, ਸੋ ਉਸ ਦੀ ਸਥਿਤੀ ਜਾਣਨੀ ਵੀ ਜ਼ਰੂਰੀ ਹੈ। ਲਗਾਤਾਰ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਦੇ ਨਾਲ ਅਸੀਂ ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਆ ਰਹੇ ਹਾਂ। ਸੋ ਮਨਦੀਪ ਜੀ, ਇਹ ਵੀ ਦੱਸ ਦਿਓ ਕਿ ਹੁਣ ਮੌਜੂਦਾ ਸਮੇਂ ਕੀ ਇਹਨਾਂ ਚੋਣਾਂ ਨੂੰ ਲੈ ਕੇ ਮਾਹੌਲ ਬਣਿਆ ਹੋਇਆ ਹੈ?
ਜੀ ਬਿਲਕੁਲ, ਚੋਣਾਂ ਨੂੰ ਲੈ ਕੇ ਜਿਹੜੀ ਕੰਪੇਨ ਹੈ ਉਹ ਭਖੀ ਹੋਈ ਆ, ਖਾਸ ਤੌਰ ਤੇ tariff ਦੇ ਮੁੱਦੇ ਨੂੰ ਲੈ ਕੇ, ਕਿਉਂਕਿ ਇਸ ਵਕਤ ਜਿਹੜੀ ਇਲੈਕਸ਼ਨ ਹੈ ਉਹ ਇਸ ਵਕਤ ਲੀਡਰਾਂ ਨੂੰ ਛੱਡ ਕੇ ਕੈਨੇਡਾ ਦੇ ਨੂੰ ਉਹਦੇ ਵਿੱਚ Trump ਉੱਤੇ ਜ਼ਿਆਦਾ ਕੇਂਦਰਿਤ ਹੋ ਰਹੀ ਆ। ਹਾਲਾਂਕਿ ਇਸ ਮੁੱਦੇ ਉੱਤੇ ਜੇਕਰ ਅਸੀਂ ਗੱਲ ਕਰੀਏ ਤਾਂ ਪੀਅਰ ਪੋਲੀਅਵ ਨੇ ਕਿਹਾ ਸੀ, ਕਿਉਂਕਿ ਉਹਨਾਂ ਨੂੰ ਕੁਝ ਸਲਾਹਾਂ ਦਿੱਤੀਆਂ ਗਈਆਂ ਸੀ ਕਿ ਤੁਸੀਂ ਆਪਣੀ ਜਿਹੜੀ ਚੋਣ ਕੰਪੇਨ ਹੈ ਉਹਦਾ ਥੋੜ੍ਹਾ ਰਸਤਾ ਬਦਲੋ, ਉਹਨੂੰ ਮਾਰਕ ਕਾਰਨੀ ਜਾਂ ਟਰੂਡੋ ਨੂੰ ਛੱਡ ਕੇ ਥੋੜ੍ਹਾ Trump ਉੱਤੇ ਫੋਕਸ ਕਰੋ, ਪਰ ਉਹ ਕਹਿੰਦੇ ਕਿ ਅਜਿਹਾ ਨਹੀਂ ਹੋ ਸਕਦਾ ਵੀ ਅਸੀਂ ਸਾਰਾ ਬਿਲਕੁਲ Trump ਉੱਤੇ ਹੀ ਫੋਕਸ ਕਰ ਦਈਏ। ਪਰ ਇੰਦਰਪ੍ਰੀਤ ਜੀ, ਇਹ ਨਜ਼ਰ ਆ ਰਿਹਾ ਹੈ ਕਿ tariff ਨੂੰ ਲੈ ਕੇ, Trump ਨੂੰ ਲੈ ਕੇ, Trump ਨੂੰ ਕੌਣ ਹੈਂਡਲ ਕਰ ਸਕਦਾ, ਇਹਦੇ ਉੱਤੇ ਚਰਚਾ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਆ। ਇਹਦੇ ਵਿਚਕਾਰ ਇੰਦਰਪ੍ਰੀਤ ਜੀ ਵਾਅਦੇ ਤਾਂ ਹੋ ਹੀ ਰਹੇ ਆ, ਪਰ ਜਿਹੜੀਆਂ ਖਾਸ ਅਪਡੇਟਸ ਇਹ ਆ ਰਹੀਆਂ ਨੇ ਇਸ ਸਮੇਂ ਕਿ ਬਹੁਤ ਸਾਰੇ ਜਿਹੜੇ ਉਮੀਦਵਾਰ ਆ ਉਹਨਾਂ ਦੀ ਉਮੀਦਵਾਰੀ ਜਿਹੜੀ ਉਹ ਵਾਪਸ ਜਿਹੜੀ ਉਹ ਲਈ ਜਾ ਰਹੀ ਆ। ਅੱਜ ਅਸੀਂ ਜੇਕਰ ਕੱਲ੍ਹ ਅਸੀਂ ਚਰਚਾ ਕੀਤੀ ਸੀ ਕਿ ਕੁੱਲ 3 ਜਿਹੜੇ ਉਮੀਦਵਾਰ ਸੀ ਉਹਨਾਂ ਦੀ ਉਮੀਦਵਾਰੀ ਵਾਪਸ ਲਈ ਗਈ ਸੀਗੀ, ਜਿਹਦੇ ਵਿੱਚੋਂ ਇੱਕ ਲਿਬਰਲ ਪਾਰਟੀ ਦੇ ਤੇ 2 ਕੰਜ਼ਰਵੇਟਿਵ ਪਾਰਟੀ ਦੇ ਸੀਗੇ। ਸੋ ਇੰਦਰਪ੍ਰੀਤ ਜੀ, ਅੱਜ ਪਹਿਲਾਂ ਤਾਂ ਹੁਣ ਤੱਕ ਜਦੋਂ ਪ੍ਰੋਗਰਾਮ ਸ਼ੁਰੂ ਕਰਨਾ ਸੀ ਸਿਰਫ ਇੱਕ ਨਾਮ ਆ ਰਿਹਾ ਸੀਗਾ, ਤੇ ਹੁਣ ਪ੍ਰੋਗਰਾਮ ਕਰਦਿਆਂ ਕਰਦਿਆਂ ਸਾਡੇ ਕੋਲ ਇੱਕ ਨਾਮ ਹੋਰ ਪਹੁੰਚ ਚੁੱਕਾ ਹੈ। ਸੋ ਕੁੱਲ ਮਿਲਾ ਕੇ ਹੁਣ ਕੰਜ਼ਰਵੇਟਿਵ ਦੇ 4 ਜਿਹੜੇ ਉਮੀਦਵਾਰ ਨੇ ਉਹ ਚੋਣਾਂ ਤੋਂ ਪਿੱਛੇ ਹਟ ਚੁੱਕੇ ਨੇ। ਸਭ ਤੋਂ ਪਹਿਲਾਂ ਜਿਹੜੀ ਅੱਜ ਖਬਰ ਆਈ ਸੀ ਉਹ ਆਈ ਸੀ ਬਰਨਬੀ ਤੋਂ, ਜਿਹੜੀ ਨਿਊ ਵੈਸਟਮਿਨਸਟਰ ਤੇ ਬਰਨਬੀ ਦੀ ਇੱਕ ਰਾਈਡਿੰਗ ਹੈਗੀ ਆ, ਉਹ ਹਾਲਾਂਕਿ NDP ਜਿੱਤਦੀ ਆ ਰਹੀ ਆ, ਇੱਥੇ ਕੰਜ਼ਰਵੇਟਿਵ ਹਮੇਸ਼ਾ ਤੀਜੇ ਨੰਬਰ ਤੇ ਰਹਿੰਦੀ ਆ। ਇੱਥੋਂ ਪੰਜਾਬੀ ਮੂਲ ਦੇ ਲਾਰੈਂਸ ਸਿੰਘ ਜਿਹੜੇ ਸੀਗੇ ਉਹ ਉਮੀਦਵਾਰ ਬਣੇ ਸੀਗੇ ਕੰਜ਼ਰਵੇਟਿਵ ਪਾਰਟੀ ਦੇ। ਸੋ ਉਹਨਾਂ ਨੂੰ ਹੁਣ ਉਮੀਦਵਾਰ ਤੋਂ ਹਟਾ ਦਿੱਤਾ ਗਿਆ, ਇਹਦੀ ਪੁਸ਼ਟੀ ਪਾਰਟੀ ਨੇ ਕਰ ਦਿੱਤੀ ਆ, ਪਰ ਕਾਰਨ ਕੀ ਸੀਗੇ ਇਹਦੇ ਸੰਬੰਧੀ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਆ ਕਿ ਕੀ ਕਾਰਨ ਸੀਗੇ। ਤੇ ਹੁਣੇ ਹੁਣੇ ਇੰਦਰਪ੍ਰੀਤ ਜੀ ਪ੍ਰੋਗਰਾਮ ਕਰਦੇ ਇੱਕ ਹੋਰ ਖਬਰ ਆਈ ਆ ਕਿ ਇੱਕ ਮੀਡੀਆ ਆਊਟਲੈਟ ਦੇ ਜ਼ਰੀਏ ਕਿ ਕੰਜ਼ਰਵੇਟਿਵ ਦੇ ਇੱਕ ਹੋਰ ਉਮੀਦਵਾਰ ਡੌਨ ਪਟੇਲ, ਜਿਹੜੇ ਕਿ ਈਟੋਬੀਕੋ ਨਾਰਥ, ਜੋ ਕਿ ਟੋਰਾਂਟੋ ਦਾ ਖੇਤਰ ਹੈ ਈਟੋਬੀਕੋ, ਉੱਥੋਂ ਈਟੋਬੀਕੋ ਨਾਰਥ ਤੋਂ ਕੰਜ਼ਰਵੇਟਿਵ ਦੇ ਉਮੀਦਵਾਰ ਸੀ, ਉਹਨਾਂ ਦੀ ਉਮੀਦਵਾਰੀ ਵੀ ਸ਼ਾਇਦ ਜਿਹੜੀ ਉਹ ਰੱਦ ਕਰ ਦਿੱਤੀ ਗਈ ਆ। ਤੇ ਜਿਹੜੇ ਕੱਲ੍ਹ ਦੋ ਉਮੀਦਵਾਰ ਸੀ ਉਹਦੇ ਵਿੱਚ ਜੇਕਰ ਇੰਦਰਪ੍ਰੀਤ ਜੀ ਅਸੀਂ ਗੱਲ ਕਰੀਏ ਤਾਂ ਮਾਰਕ ਮੈਕੈਂਜੀ ਜਿਹੜੇ ਅੰਟਾਰੀਓ ਵਿੰਡਸਰ ਤੋਂ ਸੀਗੇ, ਤੇ ਉਹਦੇ ਨਾਲ ਹੀ ਜਿਹੜੇ ਇੱਕ ਮੌਂਟਰੀਅਲ ਤੋਂ ਸੀ ਕਿਊਬਕ ਦੇ ਉਮੀਦਵਾਰ ਸੀਗੇ ਸਟੀਫਨ ਮਾਰਕੀਅਸ, ਉਹਨਾਂ ਨੂੰ ਵੀ ਹਟਾਇਆ ਗਿਆ ਸੀ। ਸੋ ਕੁੱਲ ਮਿਲਾ ਕੇ ਹੁਣ ਜੇਕਰ ਅਸੀਂ ਕਹੀਏ ਤਾਂ 2 ਦਿਨਾਂ ਦੇ ਵਿੱਚ 5 ਉਮੀਦਵਾਰ ਜਿਹੜੇ ਆ ਉਹ ਆਪਣੀ ਉਮੀਦਵਾਰੀ ਛੱਡ ਚੁੱਕੇ ਨੇ ਇਹਨਾਂ ਚੋਣਾਂ ਦੇ ਵਿੱਚੋਂ, ਜਿਹਦੇ ਵਿੱਚੋਂ 4 ਕੰਜ਼ਰਵੇਟਿਵ ਦੇ ਨੇ ਤੇ ਇੱਕ ਲਿਬਰਲ ਪਾਰਟੀ ਦਾ, ਜਿਨ੍ਹਾਂ ਨੂੰ ਕੱਲ੍ਹ ਹਟਾਇਆ ਗਿਆ ਸੀ। ਇਸ ਨਾਲ ਇੰਦਰਪ੍ਰੀਤ ਜੀ ਹੁਣ ਆਪਾਂ ਗੱਲਬਾਤ ਕਰਦੇ ਹਾਂ ਅਮਰੀਕਾ ਦੀ। ਅਮਰੀਕਾ 'ਚ ਇਮੀਗ੍ਰੇਸ਼ਨ ਨਾਲ ਜੁੜੀਆਂ ਬਹੁਤ ਸਾਰੀਆਂ ਖਬਰਾਂ ਤੇ ਅਪਡੇਟਸ ਤੁਸੀਂ ਹਮੇਸ਼ਾ ਲੈ ਕੇ ਆਉਂਦੇ ਹੋ, ਤੇ ਅੱਜ ਦੱਸਿਓ ਇੱਕ ਡਿਪੋਰਟ ਕਰਨ ਨੂੰ ਲੈ ਕੇ, ਡੈਪੂਟੇਸ਼ਨ ਨੂੰ ਲੈ ਕੇ ਹੋਰ ਵੀ ਖਬਰ ਆ ਰਹੀ ਆ, ਤੇ ਹੁਣ ਧਰਮ ਦੇ ਆਧਾਰ ਤੇ ਜਿਹੜੇ ਕੁਝ ਅੰਕੜੇ ਸਾਹਮਣੇ ਆਏ ਨੇ ਕਿ ਕਿਹੜੇ ਧਰਮ ਦੇ ਲੋਕਾਂ ਨੂੰ ਵੱਧ ਖਤਰਾ ਜਾਪ ਰਿਹਾ ਕਿ ਉਹ ਅਮਰੀਕਾ ਤੋਂ ਜਿਹੜੇ ਉਹ ਡਿਪੋਰਟ ਹੋ ਸਕਦੇ ਆ ਜਾਂ ਹੋ ਰਹੇ ਨੇ। ਅਸੀਂ ਦੇਖਿਆ ਸੀ ਸ਼ੁਰੂ ਦੇ ਵਿੱਚ ਜਦੋਂ ਛਾਪੇਮਾਰੀ ਹੋ ਰਹੀ ਸੀ ਤਾਂ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ, ਖਾਸ ਤੌਰ ਦੇ ਵਿੱਚ ਈਸਾਈ ਜਿਹੜੀਆਂ ਚਰਚਾਂ ਸੀਗੀਆਂ, ਉਹਨਾਂ ਨੇ ਜਾ ਕੇ ਲਾਅ ਸੂਟ ਫਾਈਲ ਕੀਤੇ ਸੀ ਅਦਾਲਤ ਦੇ ਵਿੱਚ ਕਿ ਤੁਸੀਂ ਧਾਰਮਿਕ ਸਥਾਨਾਂ ਤੇ ਜਿਹੜੇ ਛਾਪੇਮਾਰੀ ਨਹੀਂ ਕਰ ਸਕਦੇ। ਵਿੱਚ ਇੱਕ ਦੋ ਗੁਰਦੁਆਰਾ ਸਾਹਿਬਾਨਾਂ ਨੇ ਵੀ ਇਸ ਸੰਬੰਧੀ ਲਾਅ ਸੂਟ ਫਾਈਲ ਕੀਤੇ ਸੀ। ਹਾਲਾਂਕਿ ਕੋਈ ਖਬਰ ਤਾਂ ਅਜਿਹੀ ਨਹੀਂ ਆਈ ਸੀ ਕਿ ਕਿਸੇ ਗੁਰਦੁਆਰਾ ਸਾਹਿਬਾਨ ਤੇ ਵੀ ਜਿਹੜਾ ਲੋਕਾਂ ਨੂੰ ਚੈਕਿੰਗ ਕੀਤੀ ਗਈ ਆ ਜਾਂ ਉੱਥੇ ਕੋਈ ਛਾਪੇ ਵਰਗੀ ਕੋਈ ਘਟਨਾ ਵਾਪਰੀ ਆ। ਪਰ ਫਿਰ ਵੀ ਦੱਸਿਓ ਕਿ ਜਿਹੜੇ ਇਹ ਅੰਕੜੇ ਆਏ ਨੇ, ਖਬਰ ਹੈ ਕੀ ਆ ਤੇ ਕਿਸ ਤਰੀਕੇ ਦੇ ਅੰਕੜੇ ਸਾਹਮਣੇ ਆਏ ਨੇ?
ਜੀ ਬਿਲਕੁਲ ਮਨਦੀਪ ਜੀ, ਲਗਾਤਾਰ ਡੈਪੋਟੇਸ਼ਨ ਦੇ ਬਾਰੇ ਅਸੀਂ ਸ਼ੋਅ ਦੇ ਵਿੱਚ ਜ਼ਿਕਰ ਕਰਦੇ ਰਹੇ ਹਾਂ। ਟਰੰਪ ਪ੍ਰਸ਼ਾਸਨ ਦਾ ਜਿਹੜਾ ਵਤੀਰਾ ਜਿਸ ਤਰ੍ਹਾਂ ਦਾ ਰਿਹਾ ਹੈ, ਇਸ ਬਾਰੇ ਗੱਲਬਾਤ ਕੀਤੀ ਹੈ ਤੇ ਇੱਕ ਬੜੀ ਹੈਰਾਨ ਕਰਨ ਵਾਲੀ ਚੀਜ਼ ਸਾਹਮਣੇ ਆਈ ਹੈ, ਜਿੱਥੇ ਇੱਕ ਰਿਪੋਰਟ ਸਾਂਝੀ ਕੀਤੀ ਗਈ ਤੇ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਕਿ ਜਿਹੜੇ ਵੱਧ ਲੋਕਾਂ ਨੂੰ ਡੈਪੋਟੇਸ਼ਨ ਦਾ ਖਤਰਾ ਹੈ, ਉਸ ਦੇ ਵਿੱਚ ਈਸਾਈ ਭਾਈਚਾਰੇ ਦੇ ਨਾਲ, ਭਾਵ ਕਿ ਕ੍ਰਿਸਚੀਅਨਸ ਸ਼ਾਮਿਲ ਨੇ। ਸੋ ਮਨਦੀਪ ਜੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਸ਼ੁਰੂਆਤੀ ਸਮੇਂ ਦੇ ਵਿੱਚ ਜਿਹੜਾ ਕੈਥੋਲਿਕ ਭਾਈਚਾਰਾ ਸੀ, ਚਾਹੇ ਅਸੀਂ ਕਹੀਏ ਬਿਸ਼ਪ, ਉਹਨਾਂ ਵੱਲੋਂ ਡੋਨਲਡ ਟਰੰਪ ਨੂੰ ਇਸ ਗੱਲ ਨੂੰ ਲੈ ਕੇ ਕਿਹਾ ਗਿਆ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਡਿਪੋਰਟ ਨਾ ਕੀਤਾ ਜਾਵੇ। ਇਸ ਨੂੰ ਲੈ ਕੇ ਉਹਨਾਂ ਵੱਲੋਂ ਕਈ ਗੱਲਾਂ ਦਾ ਜ਼ਿਕਰ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਚਰਚਾਂ ਦੇ ਵਿੱਚ ਛਾਪੇਮਾਰੀ ਨਾ ਕਰਨ ਸੰਬੰਧੀ ਵੀ ਜਿਹੜਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਸੀ। ਉਹਨਾਂ ਨੇ ਟਰੰਪ ਪ੍ਰਸ਼ਾਸਨ ਨੂੰ ਇਸ ਸੰਬੰਧੀ ਗੁਹਾਰ ਲਗਾਈ ਸੀ, ਲਾਅ ਸੂਟ ਵੀ ਕਈ ਫਾਈਲ ਹੋਏ ਤੇ ਹੁਣ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਵਿੱਚ ਦੱਸਿਆ ਗਿਆ ਕਿ 10 ਮਿਲੀਅਨ ਜਿਹੜੇ ਕ੍ਰਿਸਚਨ ਨੇ ਉਹ ਅਜਿਹੇ ਨੇ ਜਿਹੜੀ ਡੈਪੂਟੇਸ਼ਨ ਦੇ ਦਾਇਰੇ ਦੇ ਵਿੱਚ ਆ ਸਕਦੇ ਨੇ, ਭਾਵ ਕਿ ਉਹਨਾਂ ਨੂੰ ਵੱਧ ਖਤਰਾ ਹੈ। ਸੋ ਇਸ ਰਿਪੋਰਟ ਦੇ ਵਿੱਚ ਉਹਨਾਂ ਵੱਲੋਂ ਕਾਫੀ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਹੈ ਤੇ ਨਾਲ ਹੀ ਦੱਸਿਆ ਗਿਆ ਹੈ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਇਸ ਦੇ ਵਿੱਚ ਜੇਕਰ ਡੈਪੂਟੇਸ਼ਨ ਜਿਹੜੀ ਵੱਡੇ ਪੱਧਰ ਦੇ ਉੱਪਰ ਹੁੰਦੀ ਹੈ ਤੇ ਉਹ ਪ੍ਰਭਾਵਿਤ ਹੋਣਗੇ ਤੇ ਨਾਲ ਹੀ ਜਿਹੜਾ ਕੈਥੋਲਿਕ ਭਾਈਚਾਰਾ ਹੈ, ਉਹਨਾਂ ਵੱਲੋਂ ਵੀ ਇਸ ਬਾਰੇ ਜਿਹੜਾ ਆਪਣਾ ਪੱਖ ਰੱਖਿਆ ਜਾਂਦਾ ਹੈ। ਸੋ ਮਨਦੀਪ ਜੀ, ਵੈਸੇ ਵੀ ਅਸੀਂ ਦੇਖਿਆ ਹੈ ਕਿ ਪਹਿਲੇ ਦਿਨ ਤੋਂ ਹੀ ਟਰੰਪ ਪ੍ਰਸ਼ਾਸਨ ਵੱਲੋਂ ਕਿਵੇਂ ਜਿਹੜਾ ਹੈ ਉਹ ਆਈਸ ਵੱਲੋਂ ਛਾਪੇਮਾਰੀ ਦੇ ਨਿਰਦੇਸ਼ ਦਿੱਤੇ ਗਏ ਤੇ ਬਾਅਦ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਛਾਪੇਮਾਰੀ ਹੋਈ ਤੇ ਵੱਡੇ ਪੱਧਰ ਦੇ ਉੱਪਰ ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਤੇ ਇੱਕ ਹੋਰ ਬੜੀ ਹੈਰਾਨ ਕਰਨ ਵਾਲੀ ਇਸ ਸੰਬੰਧੀ ਜਾਣਕਾਰੀ ਸਾਹਮਣੇ ਆਈ ਹੈ, ਜਿਹੜਾ ਮੁੱਦਾ ਜਿਹੜੇ ਵਕੀਲ ਨੇ ਉਹਨਾਂ ਵੱਲੋਂ ਵੀ ਚੁੱਕਿਆ ਜਾ ਰਿਹਾ ਹੈ, ਉਹ ਮੁੱਦਾ ਇਹ ਹੈ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਉਸ ਦੇ ਵਿੱਚ ਉਹਨਾਂ ਦੇ ਟੈਟੂਜ਼ ਜਿਹੜੇ ਨੇ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਸੋ ਅੱਜ ਵੀ ਜਦੋਂ ਇਹਨਾਂ ਖਬਰਾਂ ਦੇ ਵੱਲ ਝਾਤ ਮਾਰ ਰਹੇ ਸੀ ਤੇ ਇਹ ਖਬਰ ਮੇਰੇ ਨਜ਼ਰੀ ਪਈ, ਜਿੱਥੇ ਦੱਸਿਆ ਜਾ ਰਿਹਾ ਸੀ ਕਿਵੇਂ ਜਿਹੜੇ ਟੈਟੂਜ਼ ਨੇ ਉਹਨਾਂ ਦਾ ਤਰਕ ਦੇ ਕੇ ਕਿਹਾ ਜਾ ਰਿਹਾ ਕਿ ਇਸ ਆਧਾਰ ਦੇ ਉੱਪਰ ਜਿਹੜਾ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਸੋ ਇਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ। ਪਹਿਲਾਂ ਦੇ ਮੁਕਾਬਲੇ ਆਈਸ ਰੇਡਾਂ ਜਿਹੜੀਆਂ ਉਸ ਦੇ ਵਿੱਚ ਡਿਟੇਨ ਜਿਹੜੇ ਲੋਕ ਕੀਤੇ ਜਾਂਦੇ ਨੇ, ਉਹਨਾਂ ਦੇ ਅੰਕੜੇ ਜ਼ਰੂਰ ਹੇਠਾਂ ਆਏ ਨੇ, ਪਰ ਫਿਰ ਵੀ ਵੱਡੇ ਪੱਧਰ ਦੇ ਉੱਪਰ ਚਾਹੇ ਕੁਝ ਨਵੇਂ ਐਕਟ ਦੀ ਵਰਤੋਂ ਕਰਨ ਦੇ ਬਾਰੇ ਹੋਵੇ, ਜਿਹੜਾ ਟਰੰਪ ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇ। ਸਿਰਫ ਜਿਹੜੇ ਇਲੀਗਲ ਇਮੀਗ੍ਰੈਂਟਸ ਨਹੀਂ, ਅਸੀਂ ਲਗਾਤਾਰ ਇਸ ਗੱਲ ਨੂੰ ਲੈ ਕੇ ਵੀ ਖਬਰ ਦਿੱਤੀ ਹੈ ਕਿ ਕਿਵੇਂ ਜਿਹੜੇ ਗ੍ਰੀਨ ਕਾਰਡ ਹੋਲਡਰਸ ਨੇ ਉਹਨਾਂ ਦੀਆਂ ਵੀ ਜਿਹੜੀਆਂ ਮੁਸ਼ਕਿਲਾਂ ਦੇ ਵਿੱਚ ਵਾਧਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ।
ਜੀ ਬਿਲਕੁਲ, ਕਾਫੀ ਹੈਰਾਨੀ ਵਾਲੀ ਖਬਰ ਹੈ ਇਹ ਕਿ ਜੋ ਮੈਂ ਵੀ ਇਹ ਖਬਰ ਦੇਖ ਰਿਹਾ ਸੀਗਾ ਕਿ ਹਰ ਪੰਜਵਾਂ ਜਿਹੜਾ ਇਮੀਗ੍ਰੈਂਟ ਆ, ਜਿਹੜਾ ਰਿਸਕ ਤੇ ਆ ਬਈ ਉਹ ਡਿਪੋਰਟ ਹੋ ਸਕਦਾ, ਉਹ ਇਸ ਸਮੇਂ ਕ੍ਰਿਸਚੀਅਨ ਨਜ਼ਰ ਆ ਰਿਹਾ। ਸੋ ਨਾਲ ਇੰਦਰਪ੍ਰੀਤ ਜੀ, ਇੱਕ ਹੋਰ ਵੀ ਕਾਫੀ ਜੇ ਅਸੀਂ ਸੈਕਟਰਸ ਦੀ ਗੱਲ ਕਰ ਲਈਏ ਤਾਂ Trump ਸਾਹਿਬ ਹੁਣ ਇੱਕ ਸਖਤ ਹੈ, ਉਹ ਕਹਿੰਦੇ ਸਿਰਫ ਅਸੀਂ ਦੋ ਹੀ ਜਿਹੜੇ ਜੈਂਡਰ ਆ ਉਹਨਾਂ ਨੂੰ ਮਾਨਤਾ ਦੇਵਾਂਗੇ, ਚਾਹੇ ਫੌਜ ਹੋਵੇ ਚਾਹੇ ਕੋਈ ਹੋਰ ਸਰਕਾਰੀ ਅਦਾਰੇ ਹੋਣ, ਇੱਕ ਮੇਲ ਤੇ ਇੱਕ ਫੀਮੇਲ, ਤੇ ਜਿਹੜੇ ਬਾਕੀ ਹੋਰ ਜੈਂਡਰ ਸੀਗੇ ਉਹਨਾਂ ਨੂੰ ਉਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਖਾਸ ਤੌਰ ਤੇ ਅਸੀਂ ਇਮੀਗ੍ਰੇਸ਼ਨ ਦੇ ਮਾਮਲੇ 'ਚ ਵੀ ਦੇਖਿਆ ਕਿ ਆਪਸ ਦੇ ਵਿੱਚ ਜਿਹੜੀਆਂ ਅਸੀਂ ਸਮਲਿੰਗੀ ਵਿਆਹਾਂ ਦੀ ਗਿਣਤੀ ਕਾਫੀ ਵੱਧ ਗਈ ਸੀ। ਕਈ ਵਾਰ ਉਹ ਅਸੀਂ ਕਈ ਵਾਰ ਦੇਖਿਆ ਕੇਸ ਕਿ ਉਹ ਪੱਕੇ ਹੋਣ ਲਈ ਵੀ ਉਹ ਕੇਸ ਇਹੋ ਜਿਹੇ ਕੰਮ ਕੀਤੇ ਜਾਂਦੇ ਆ। ਸੋ ਇਹ ਦੱਸਿਓ ਕਿ ਇਸ ਨੂੰ ਲੈ ਕੇ ਇਸ ਵਕਤ ਹੁਣ Trump ਪ੍ਰਸ਼ਾਸਨ ਦਾ ਕੀ ਫੈਸਲਾ ਹੈ?
ਜੀ ਬਿਲਕੁਲ ਮਨਦੀਪ ਜੀ, ਚੋਣ ਪ੍ਰਚਾਰ ਦੌਰਾਨ ਹੀ ਡੋਨਲਡ Trump ਵੱਲੋਂ ਖਾਸ ਕਰ ਦੋ ਜਿਹੜੀਆਂ ਚੀਜ਼ਾਂ ਨੇ, ਜਿਹੜੇ ਦੋ ਮੁੱਦੇ ਸੀ, ਉਹਨਾਂ ਨੂੰ ਲੈ ਕੇ ਜ਼ੋਰ ਦਿੱਤਾ ਗਿਆ। ਇੱਕ ਇਮੀਗ੍ਰੇਸ਼ਨ ਤੇ ਦੂਜਾ ਜਿਹੜੇ ਜੈਂਡਰ ਨੂੰ ਲੈ ਕੇ ਉਹਨਾਂ ਵੱਲੋਂ ਗੱਲ ਆਖੀ ਜਾਂਦੀ ਸੀ। ਉਹ ਕਹਿੰਦੇ ਕਿ ਜਦੋਂ ਸੱਤਾ ਸੰਭਾਲਣਗੇ ਤਾਂ ਸਿਰਫ ਦੋ ਜਿਹੜੇ ਜੈਂਡਰਸ ਨੇ ਉਹਨਾਂ ਨੂੰ ਹੀ ਮਾਨਤਾ ਦਿੱਤੀ ਜਾਏਗੀ। ਸੋ ਚਾਹੇ ਸਪੋਰਟਸ ਦੀ ਗੱਲ ਹੋਵੇ, ਚਾਹੇ ਇਮੀਗ੍ਰੇਸ਼ਨ ਦੀ ਗੱਲ ਹੋਵੇ ਜਾਂ ਫਿਰ ਫੌਜ ਦੀ, ਇਸ ਦੇ ਵਿੱਚ ਜਿਹੜਾ Trump ਪ੍ਰਸ਼ਾਸਨ ਵੱਲੋਂ ਕਾਫੀ ਸਖਤ ਜਿਹੜਾ ਆਪਣਾ ਬਿਆਨ ਲਗਾਤਾਰ ਦਿੱਤਾ ਗਿਆ। ਤੇ ਹੁਣ ਇਮੀਗ੍ਰੇਸ਼ਨ ਦੇ ਸੰਬੰਧ ਦੇ ਵਿੱਚ ਇਸ ਬਾਰੇ ਅਪਡੇਟ ਸਾਹਮਣੇ ਆਈ ਹੈ, ਜਿੱਥੇ ਦੱਸਿਆ ਗਿਆ ਕਿ ਯੂਐਸ ਇਮੀਗ੍ਰੇਸ਼ਨ ਦੇ ਵਿੱਚ ਹੁਣ ਸਿਰਫ ਜਿਹੜੇ ਦੋ ਜੈਂਡਰ ਨੇ ਉਹਨਾਂ ਨੂੰ ਹੀ ਮੰਨਿਆ ਜਾਏਗਾ, ਇੱਕ ਮੇਲ ਤੇ ਇੱਕ ਫੀਮੇਲ। ਇਸ ਤੋਂ ਇਲਾਵਾ ਉਹ ਕਿਸੇ ਵੀ ਜੈਂਡਰ ਨੂੰ ਜਿਹੜੀ ਹੈ ਉਹ ਮਾਨਤਾ ਨਹੀਂ ਦੇਣਗੇ। ਸੋ Trump ਪ੍ਰਸ਼ਾਸਨ ਵੱਲੋਂ ਜਿਹੜਾ ਸੀ ਇਸ ਸੰਬੰਧੀ ਪਹਿਲਾਂ ਹੀ ਵਾਅਦਾ ਕਰ ਦਿੱਤਾ ਗਿਆ ਤੇ ਹੁਣ ਇਮੀਗ੍ਰੇਸ਼ਨ ਵਿਭਾਗ ਵੀ ਇਸ ਦੇ ਵਿੱਚ Trump ਪ੍ਰਸ਼ਾਸਨ ਦਾ ਸਾਥ ਦੇ ਰਿਹਾ ਤੇ ਉਹਨਾਂ ਵੱਲੋਂ ਅੱਜ ਇਹ ਜਿਹੜੀ ਹੈ ਤਾਜ਼ਾ ਅਪਡੇਟ ਜਾਰੀ ਕੀਤੀ ਗਈ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਵੀ ਕੁਝ ਜਿਹੜੇ ਕਦਮ ਚੁੱਕੇ ਜਾ ਸਕਦੇ ਨੇ ਜਾਂ ਫਿਰ ਜਿਹੜੇ ਲੋਕ ਨੇ ਇਸ ਸੰਬੰਧੀ ਆਪਣੀ ਆਵਾਜ਼ ਚੁੱਕ ਸਕਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਮੀਗ੍ਰੇਸ਼ਨ ਦੇ ਪੱਖ ਦੇ ਨਾਲ ਇਹ ਵੱਡੀ ਖਬਰ ਹੈ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਵਿਆਹ ਵੀ ਹੋਏ ਸੀ, ਜਿਸ ਦੇ ਵਿੱਚ ਲੋਕਾਂ ਵੱਲੋਂ ਕਿਹਾ ਗਿਆ ਕਿ ਸ਼ਾਇਦ ਪੱਕੇ ਹੋਣ ਵਾਸਤੇ ਜਿਹੜੇ ਹੈ ਸਮਲਿੰਗੀ ਵਿਆਹ ਕਰਵਾਏ ਜਾਂਦੇ ਨੇ। ਸੋ ਇਸ ਦੇ ਵਿੱਚ ਦੇਖਦੇ ਹਾਂ ਕਿ ਜਿਨ੍ਹਾਂ ਵੱਲੋਂ ਅਜਿਹੇ ਆਧਾਰ ਦੇ ਉੱਪਰ ਕੇਸ ਲਗਾਏ ਸੀ, ਉਹਨਾਂ ਦੇ ਨਾਲ ਹੁਣ ਕਿਸ ਤਰ੍ਹਾਂ ਇਮੀਗ੍ਰੇਸ਼ਨ ਵੱਲੋਂ ਫੈਸਲਾ ਸੁਣਾਇਆ ਜਾਂਦਾ ਹੈ, ਕਿਹੜੀਆਂ ਚੀਜ਼ਾਂ ਹੁੰਦੀਆਂ ਨੇ। ਸੋ ਇੱਕ ਵੱਡੀ ਖਬਰ ਹੈ ਜਿੱਥੇ ਇਮੀਗ੍ਰੇਸ਼ਨ ਵੱਲੋਂ ਇਹ ਨਵਾਂ ਕਦਮ ਚੁੱਕਿਆ ਜਾ ਰਿਹਾ ਹੈ।
ਜੀ ਬਿਲਕੁਲ, ਜਿਨ੍ਹਾਂ ਦੇ ਕੇਸਾਂ ਦੇ ਫੈਸਲੇ ਹੋ ਗਏ ਉਹ ਤਾਂ ਠੀਕ ਹੈ, ਪਰ ਜਿਨ੍ਹਾਂ ਦੇ ਕੇਸ ਜਿਵੇਂ ਤੁਸੀਂ ਦੱਸਿਆ ਕਿ ਲੱਗੇ ਹੋਏ ਨੇ, ਮੈਨੂੰ ਲੱਗਦਾ ਕਿ ਸ਼ਾਇਦ ਉਹ ਖਤਰਾ ਬਣਿਆ ਰਹੇਗਾ ਕਿ ਉਹ ਕੇਸ ਰੱਦ ਹੋ ਸਕਦੇ ਨੇ ਜਾਂ ਫਿਰ ਇਸ ਤਰੀਕੇ ਦਾ ਹੋਵੇਗਾ ਕਿ ਜਿਹੜੇ ਨਵੇਂ ਕੇਸ ਲੱਗਣੇ ਨੇ ਉਹਨਾਂ ਵਿੱਚ ਇਸ ਤਰੀਕੇ ਦੇ ਕੇਸ ਅਸੈਪਟ ਨਹੀਂ ਕੀਤੇ ਜਾਣਗੇ। ਸੋ ਇਹ ਕਾਫੀ ਦਿਲਚਸਪ ਰਹੇਗਾ ਤੇ ਬਹੁਤ ਲੋਕਾਂ ਤੇ ਇਸ ਦਾ ਅਸਰ ਵੀ ਪੈ ਸਕਦਾ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਬਾਰੇ ਸ਼ੋਅ ਦੇ ਵਿੱਚ ਵਿਚਾਰ ਚਰਚਾ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਜੀ ਧੰਨਵਾਦ।